ਮੇਰਾ ਨਾਮ ਜੀ ਸਵਰਾਜ ਗੋਗੀ ਹੈ। ਇਹ ਐਕਚੁਅਲੀ 6 ਮਹੀਨੇ ਲੱਗ ਗਏ ਸਾਨੂੰ ਤਿਆਰ ਕਰਦੇ ਹੋਏ ਤੇ ਇਹ ਅਸੀਂ ਫਰਵਰੀ 'ਚ ਸ਼ੁਰੂ ਕੀਤਾ ਸੀ, ਫਰਵਰੀ ਦੇ ਲਾਸਟ ਵਿੱਚ। ਤੇ ਇਹ ਆਪਣੇ ਭਾਜੀ ਆਰਟਿਸਟ ਨੇ ਗੁਰਪ੍ਰੀਤ ਧੂਰੀ, ਇਹ ਇਹਨਾਂ ਨੇ ਤੇ ਇਹਨਾਂ ਦੀ ਡਾਇਨਾਮਿਕ ਟੀਮ ਨੇ ਮਿਲ ਕੇ ਮੇਰਾ ਸਾਥ ਦੇ ਕੇ ਸਟੈਚੂ ਤਿਆਰ ਕਰਵਾਇਆ। ਜੀ ਸਾਡਾ ਰਿਸ਼ਤਾ ਬਹੁਤ ਅਨਮੋਲ ਰਿਸ਼ਤਾ ਸੀਗਾ ਪਿਓ ਪੁੱਤਾਂ ਦਾ ਸਾਡਾ। ਅਸੀਂ ਪਿਓ ਪੁੱਤਾਂ ਨਾਲੋਂ ਵੱਧ ਕੇ ਦੋਸਤ ਸੀਗੇ। ਤੋ ਉਹਨਾਂ ਦੀ ਯਾਦ ਵਿੱਚ, ਉਹਨਾਂ ਨੂੰ ਯਾਦ ਰੱਖਦਿਆਂ ਹੋਇਆਂ ਮੈਂ ਆਪਣੇ ਮਦਰ ਨਾਲ ਸਲਾਹ ਕੀਤੀ ਇੱਕ ਦਿਨ ਕਿ ਮਾਤਾ ਜੀ ਆਪਾਂ ਬਣਵਾਈਏ, ਤੇ ਕੁਦਰਤੀ ਉਹਨਾਂ ਦੇ ਮਨ 'ਚ ਵੀ ਸੀਗਾ ਕਿ ਬਣਨਾ ਚਾਹੀਦਾ। ਤਾਂ ਫਿਰ ਉਹਨਾਂ ਨੇ ਮੈਨੂੰ ਇੱਕਦਮ ਹਾਂ ਕੀਤੀ, ਤਾਂ ਫਿਰ ਮੈਂ ਭਾਜੀ ਨੂੰ ਕੰਟੈਕਟ ਕੀਤਾ ਤੇ ਫਿਰ ਅਸੀਂ ਸ਼ੁਰੂ ਕੀਤਾ। ਬੇਨਤੀ ਕੀਤੀ ਸੀ ਮੈਂ ਕਿਹਾ ਜੀ ਜਨਮ ਦਿਨ ਵਾਲੇ ਦਿਨ ਕਾਈਂਡਲੀ ਕਿਸੇ ਤਰੀਕੇ ਕਰ ਦਿਓ ਬਸ, ਕਿ ਜਨਮ ਦਿਨ ਵਾਲੇ ਦਿਨ, ਹਾਂ 26 ਸਤੰਬਰ ਨੂੰ ਸੀਗਾ, ਤੇ ਮੈਂ ਉਸ ਦਿਨ ਫਿਰ ਰੈਡੀ ਕਰਵਾ ਕੇ ਸ਼ਾਮ ਨੂੰ ਲਿਆਇਆ ਸੀ। ਲੋੜ ਘੱਟ ਆਉਣ ਦੀ ਲੋੜ ਆ, ਆਉਣ ਦੀ ਲੋੜ ਨਹੀਂ, ਪਰ ਮੈਨੂੰ ਹੀ ਕਿਉਰਿਓਸਿਟੀ ਹੁੰਦੀ ਸੀ ਅੰਦਰੋਂ ਕਿ ਦੇਖਾਂ ਕਿੰਨਾ ਕੁ ਤਿਆਰ ਹੋ ਗਿਆ। ਫਿਰ ਮੈਂ ਇਹਨਾਂ ਨੂੰ ਕਹਿਣਾ, ਪਰ ਫਿਰ ਅਸੀਂ ਕਾਫੀ ਦੇਰ ਇਕੱਠਿਆਂ ਨੇ ਬਹਿਣਾ, ਫਿਰ ਚੇਂਜਸ ਕਰਾਉਣੇ ਕਰੈਕਟਰ ਦੇ ਵਿੱਚ।
ਕੀ ਲੱਗਦਾ ਸੇਮ ਡਿਟੋ ਉਹੀ ਕੱਪੜੇ, ਉਦਾਂ ਹੀ ਸ਼ੇਪ, ਬਸ ਇੱਕ ਜਾਨ ਨਹੀਂ।
ਬਿਲਕੁਲ। ਬਿਲਕੁਲ ਬਿਲਕੁਲ। ਮੈਂ ਸਤੰਬਰ ਵਿੱਚ ਤਾਂ ਮੈਨੂੰ ਲੱਗਦਾ ਮੈਂ ਦਿਹਾੜੀ 'ਚ ਇਹਨਾਂ ਨੂੰ ਕਈ ਵਾਰੀ ਦੋ ਦੋ ਤਿੰਨ ਤਿੰਨ ਫੋਨ ਵੀ ਇੱਕ ਦਿਹਾੜੀ 'ਚ ਕਰਨੇ ਸ਼ੁਰੂ ਕਰਤੇ ਸੀ। ਮੈਨੂੰ ਆਇਆ ਸੀ ਕਿ 26 ਸਤੰਬਰ ਨਾ ਟੱਪ ਜਾਵੇ। ਚਲੋ 26 ਸਤੰਬਰ ਨੂੰ ਫਿਰ ਅਸੀਂ ਘਰੇ ਇਹਨਾਂ ਦਾ ਕੀਤਾ ਸਾਰਾ ਇੰਸਟਾਲ ਕੀਤਾ ਤੇ ਫਿਰ ਜਾ ਕੇ ਮਨ ਨੂੰ ਸ਼ਾਂਤੀ ਮਿਲੀ ਕਿ ਹਾਂ ਹੁਣ ਠੀਕ ਹੈ ਇਸੇ ਜਗ੍ਹਾ ਤੇ। ਦੇਖੋ ਯਾਦ ਉਹ ਦਿਨ ਤਾਂ ਕਦੀ ਆਪਾਂ ਭੁੱਲ ਹੀ ਨਹੀਂ ਸਕਦੇ, ਪਰ ਕਿਤੇ ਨਾ ਕਿਤੇ ਮਨ 'ਚ ਸ਼ਾਂਤੀ ਸੀ ਕਿ ਪਿਤਾ ਜੀ ਸਾਡੇ ਵਿੱਚ ਹੈਗੇ ਨੇ। ਉੱਦਾਂ ਹੀ ਹੈ ਜੀ, ਪਹਿਲਾਂ ਵੀ ਮੈਂ ਡੈਡ ਜਦੋਂ ਕਈ ਵਾਰੀ ਮੈਂ ਸਵੇਰੇ ਲੇਟ ਹੋਣਾ ਉੱਠਦੇ ਹੋਏ ਡੈਡ ਪਾਰਕ 'ਚ ਬੈਠੇ ਹੁੰਦੇ ਸੀ, ਮੈਂ ਉਹਨਾਂ ਨੂੰ ਮਿਲ ਕੇ ਨਤਮਸਤਕ ਹੋ ਕੇ ਫਿਰ ਆਪਣੀ ਰੂਟੀਨ ਦਿਨ ਸ਼ੁਰੂ ਕਰਦਾ ਸੀ। ਹੁਣ ਵੀ ਮੇਰਾ ਉੱਦਾਂ ਹੀ ਹੈ ਰੂਟੀਨ, ਮੈਂ ਇੱਥੇ ਆਉਂਦਾ ਦਫ਼ਤਰ 'ਚ, ਪਹਿਲਾਂ ਮੈਂ ਨਤਮਸਤਕ ਹੁੰਦਾ, ਫਿਰ ਉਸ ਤੋਂ ਬਾਅਦ ਮੈਂ ਆਪਣੀ ਰੂਟੀਨ ਸ਼ੁਰੂ ਕਰਦਾ। ਤੇ ਮੇਰੇ ਲਈ ਤਾਂ ਮੇਰਾ ਰੱਬ। ਮੇਰਾ ਨਾਮ ਜੀ ਸਵਰਾਜ ਗੋਗੀ ਹੈ। ਇਹ ਐਕਚੁਅਲੀ 6 ਮਹੀਨੇ ਲੱਗ ਗਏ ਸਾਨੂੰ ਤਿਆਰ ਕਰਦੇ ਹੋਏ ਤੇ ਇਹ ਅਸੀਂ ਫਰਵਰੀ 'ਚ ਸ਼ੁਰੂ ਕੀਤਾ ਸੀ, ਫਰਵਰੀ ਦੇ ਲਾਸਟ ਵਿੱਚ। ਤੇ ਇਹ ਆਪਣੇ ਭਾਜੀ ਆਰਟਿਸਟ ਨੇ ਗੁਰਪ੍ਰੀਤ ਧੂਰੀ, ਇਹ ਇਹਨਾਂ ਨੇ ਤੇ ਇਹਨਾਂ ਦੀ ਡਾਇਨਾਮਿਕ ਟੀਮ ਨੇ ਮਿਲ ਕੇ ਮੇਰਾ ਸਾਥ ਦੇ ਕੇ ਸਟੈਚੂ ਤਿਆਰ ਕਰਵਾਇਆ। ਜੀ ਸਾਡਾ ਰਿਸ਼ਤਾ ਬਹੁਤ ਅਨਮੋਲ ਰਿਸ਼ਤਾ ਸੀਗਾ ਪਿਓ ਪੁੱਤਾਂ ਦਾ ਸਾਡਾ। ਅਸੀਂ ਪਿਓ ਪੁੱਤਾਂ ਨਾਲੋਂ ਵੱਧ ਕੇ ਦੋਸਤ ਸੀਗੇ। ਤੋ ਉਹਨਾਂ ਦੀ ਯਾਦ ਵਿੱਚ, ਉਹਨਾਂ ਨੂੰ ਯਾਦ ਰੱਖਦਿਆਂ ਹੋਇਆਂ ਮੈਂ ਆਪਣੇ ਮਦਰ ਨਾਲ ਸਲਾਹ ਕੀਤੀ ਇੱਕ ਦਿਨ ਕਿ ਮਾਤਾ ਜੀ ਆਪਾਂ ਬਣਵਾਈਏ, ਤੇ ਕੁਦਰਤੀ ਉਹਨਾਂ ਦੇ ਮਨ 'ਚ ਵੀ ਸੀਗਾ ਕਿ ਬਣਨਾ ਚਾਹੀਦਾ। ਤਾਂ ਫਿਰ ਉਹਨਾਂ ਨੇ ਮੈਨੂੰ ਇੱਕਦਮ ਹਾਂ ਕੀਤੀ, ਤਾਂ ਫਿਰ ਮੈਂ ਭਾਜੀ ਨੂੰ ਕੰਟੈਕਟ ਕੀਤਾ ਤੇ ਫਿਰ ਅਸੀਂ ਸ਼ੁਰੂ ਕੀਤਾ। ਬੇਨਤੀ ਕੀਤੀ ਸੀ ਮੈਂ ਕਿਹਾ ਜੀ ਜਨਮ ਦਿਨ ਵਾਲੇ ਦਿਨ ਕਾਈਂਡਲੀ ਕਿਸੇ ਤਰੀਕੇ ਕਰ ਦਿਓ ਬਸ, ਕਿ ਜਨਮ ਦਿਨ ਵਾਲੇ ਦਿਨ, ਹਾਂ 26 ਸਤੰਬਰ ਨੂੰ ਸੀਗਾ, ਤੇ ਮੈਂ ਉਸ ਦਿਨ ਫਿਰ ਰੈਡੀ ਕਰਵਾ ਕੇ ਸ਼ਾਮ ਨੂੰ ਲਿਆਇਆ ਸੀ। ਲੋੜ ਘੱਟ ਆਉਣ ਦੀ ਲੋੜ ਆ, ਆਉਣ ਦੀ ਲੋੜ ਨਹੀਂ, ਪਰ ਮੈਨੂੰ ਹੀ ਕਿਉਰਿਓਸਿਟੀ ਹੁੰਦੀ ਸੀ ਅੰਦਰੋਂ ਕਿ ਦੇਖਾਂ ਕਿੰਨਾ ਕੁ ਤਿਆਰ ਹੋ ਗਿਆ। ਫਿਰ ਮੈਂ ਇਹਨਾਂ ਨੂੰ ਕਹਿਣਾ, ਪਰ ਫਿਰ ਅਸੀਂ ਕਾਫੀ ਦੇਰ ਇਕੱਠਿਆਂ ਨੇ ਬਹਿਣਾ, ਫਿਰ ਚੇਂਜਸ ਕਰਾਉਣੇ ਕਰੈਕਟਰ ਦੇ ਵਿੱਚ।
ਕੀ ਲੱਗਦਾ ਸੇਮ ਡਿਟੋ ਉਹੀ ਕੱਪੜੇ, ਉਦਾਂ ਹੀ ਸ਼ੇਪ, ਬਸ ਇੱਕ ਜਾਨ ਨਹੀਂ।
ਬਿਲਕੁਲ। ਬਿਲਕੁਲ ਬਿਲਕੁਲ। ਮੈਂ ਸਤੰਬਰ ਵਿੱਚ ਤਾਂ ਮੈਨੂੰ ਲੱਗਦਾ ਮੈਂ ਦਿਹਾੜੀ 'ਚ ਇਹਨਾਂ ਨੂੰ ਕਈ ਵਾਰੀ ਦੋ ਦੋ ਤਿੰਨ ਤਿੰਨ ਫੋਨ ਵੀ ਇੱਕ ਦਿਹਾੜੀ 'ਚ ਕਰਨੇ ਸ਼ੁਰੂ ਕਰਤੇ ਸੀ। ਮੈਨੂੰ ਆਇਆ ਸੀ ਕਿ 26 ਸਤੰਬਰ ਨਾ ਟੱਪ ਜਾਵੇ। ਚਲੋ 26 ਸਤੰਬਰ ਨੂੰ ਫਿਰ ਅਸੀਂ ਘਰੇ ਇਹਨਾਂ ਦਾ ਕੀਤਾ ਸਾਰਾ ਇੰਸਟਾਲ ਕੀਤਾ ਤੇ ਫਿਰ ਜਾ ਕੇ ਮਨ ਨੂੰ ਸ਼ਾਂਤੀ ਮਿਲੀ ਕਿ ਹਾਂ ਹੁਣ ਠੀਕ ਹੈ ਇਸੇ ਜਗ੍ਹਾ ਤੇ। ਦੇਖੋ ਯਾਦ ਉਹ ਦਿਨ ਤਾਂ ਕਦੀ ਆਪਾਂ ਭੁੱਲ ਹੀ ਨਹੀਂ ਸਕਦੇ, ਪਰ ਕਿਤੇ ਨਾ ਕਿਤੇ ਮਨ 'ਚ ਸ਼ਾਂਤੀ ਸੀ ਕਿ ਪਿਤਾ ਜੀ ਸਾਡੇ ਵਿੱਚ ਹੈਗੇ ਨੇ।
ਉੱਦਾਂ ਹੀ ਹੈ ਜੀ, ਪਹਿਲਾਂ ਵੀ ਮੈਂ ਡੈਡ ਜਦੋਂ ਕਈ ਵਾਰੀ ਮੈਂ ਸਵੇਰੇ ਲੇਟ ਹੋਣਾ ਉੱਠਦੇ ਹੋਏ ਡੈਡ ਪਾਰਕ 'ਚ ਬੈਠੇ ਹੁੰਦੇ ਸੀ, ਮੈਂ ਉਹਨਾਂ ਨੂੰ ਮਿਲ ਕੇ ਨਤਮਸਤਕ ਹੋ ਕੇ ਫਿਰ ਆਪਣੀ ਰੂਟੀਨ ਦਿਨ ਸ਼ੁਰੂ ਕਰਦਾ ਸੀ। ਹੁਣ ਵੀ ਮੇਰਾ ਉੱਦਾਂ ਹੀ ਹੈ ਰੂਟੀਨ, ਮੈਂ ਇੱਥੇ ਆਉਂਦਾ ਦਫ਼ਤਰ 'ਚ, ਪਹਿਲਾਂ ਮੈਂ ਨਤਮਸਤਕ ਹੁੰਦਾ, ਫਿਰ ਉਸ ਤੋਂ ਬਾਅਦ ਮੈਂ ਆਪਣੀ ਰੂਟੀਨ ਸ਼ੁਰੂ ਕਰਦਾ। ਤੇ ਮੇਰੇ ਲਈ ਤਾਂ ਮੇਰਾ ਰੱਬ।